ਨਹੀਂ, ਵੇਖੋ, ਜਿੱਦਾਂ ਅੱਜ ਸੈਂਟਰ ਸਰਕਾਰ ਨੇ ਦੋ ਰੁਪਈਏ ਪੈਟਰੋਲ ਦਾ ਤੇ ਡੀਜ਼ਲ ਦਾ ਰੇਟ ਘਟਾਇਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ,
ਕੋਈ ਫਾਇਦਾ ਇਹਦਾ ਲੱਗਦਾ ਵਾ?
ਦੋ ਰੁਪਈਏ ਰੇਟ ਦਾ ਕੋਈ ਜੇ ਹੁਣ ਮਜਬੂਰ ਆ ਬੰਦਾ, ਜੇ ਉਹਨੇ ਦੋ ਰੁਪਈਏ ਰੇਟ ਘੱਟ ਹੀ ਤੇ ਤਾਂ ਵੀ ਪਾਉਂਦੇ ਆ, ਜੇ ਹੁਣ ਵਧਾਤਾ ਤੇ ਤਾਂ ਵੀ ਮਜਬੂਰੀ ਖਾਤਰ ਪਾਉਣਾ ਹੀ ਪੈਣਾ।
ਕਿੰਨੇ ਕੁ, ਅਹ, ਤੁਹਾਡੇ ਹਿਸਾਬ ਨਾਲ ਕਿੰਨੇ ਘਟਣੇ ਚਾਹੀਦੇ ਸੀ ਵੈਸੇ?
ਘੱਟੋ ਘੱਟ ਹੁਣ ਪੰਜ ਦਸ ਰੁਪਏ ਦਾ ਤਾਂ ਫਰਕ ਹੋਣਾ ਚਾਹੀਦਾ ਸੀ।
ਇਹ ਗੌਰਮੈਂਟ ਦਾ ਸਟੰਟ ਹੈ ਜੀ।
ਠੀਕ ਹੈ ਜੀ।
ਜਦ ਕੋਈ ਇਲੈਕਸ਼ਨ ਵਗੈਰਾ ਆਉਂਦੀ ਆ ਤਾਂ ਉਹਨਾਂ ਦਾ ਮੇਨ ਮੁੱਦਾ ਹੁੰਦਾ ਵੀ ਲੋਕਾਂ ਨੂੰ ਬੇਵਕੂਫ ਬਣਾ ਲਓ, ਸ਼ਦਾਈ ਬਣਾ ਲਓ, ਮੂਰਖ ਬਣਾ ਲਓ।
ਦੇਖ ਰਹੇ ਹੋ Summer News ਔਰ ਮੈਂ ਜਸਪਾਲ ਸ਼ਰਮਾ। ਅੱਜ ਤੜਕੇ ਛੇ ਵਜੇ ਤੋਂ ਜਿਹੜੇ ਕਿ ਸਾਡੇ ਸ- ਸੈਂਟਰ ਸਰਕਾਰ ਵੱਲੋਂ ਪੈਟਰੋਲ ਔਰ ਡੀਜ਼ਲ ਦੇ ਰੇਟ ਘਟਾਏ ਗਏ ਆ, ਉਸ ਸੰਬੰਧੀ ਅਸੀਂ ਅੱਜ ਪੈਟਰੋਲ ਪੰਪ ਤੇ ਆਏ ਔਰ ਵੱਖ-ਵੱਖ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਦੋ ਰੁਪਏ ਦੇ ਨਾਲ ਕਿੰਨਾ ਕੁ ਤੁਹਾਨੂੰ ਫਾਇਦਾ ਹੋਇਆ ਜਾਂ ਤੁਹਾਨੂੰ ਕਿਸ ਤਰ੍ਹਾਂ ਲੱਗਾ। ਇਸ ਸੰਬੰਧ ਵਿੱਚ ਅ, ਮੇਰੇ ਕੋਲ ਅ, ਵੀਰ ਪੈਟਰੋਲ ਪੰਪ ਤੇ ਆਏ, ਵੀਰ ਪੈਟਰੋਲ ਪਾਉਣ ਵਾਸਤੇ ਆਏ, ਇਹਨਾਂ ਨਾਲ ਮੈਂ ਗੱਲਬਾਤ ਕਰੂੰਗਾ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਜੀ?
ਸਰ, ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਅੱਜ ਇੱਥੇ ਕੀ ਕਰਨ ਆਏ ਜੀ?
ਮੈਂ ਇੱਥੇ ਤੇਲ ਪਾਉਣ ਆਇਆ ਜੀ। ਮੈਂ ਵੈਸੇ ਵੀ ਆਪਣਾ ਲੇਬਰ ਯੂਨੀਅਨ ਡਿਪਾਰਟਮੈਂਟ ਤੋਂ ਪ੍ਰਧਾਨ ਹੈਗਾ ਜੀ।
ਅੱਛਾ ਜੀ।
ਹਾਂਜੀ।
ਨਹੀਂ, ਵੇਖੋ, ਜਿੱਦਾਂ ਅੱਜ ਸੈਂਟਰ ਸਰਕਾਰ ਨੇ ਦੋ ਰੁਪਈਏ ਪੈਟਰੋਲ ਦਾ ਤੇ ਡੀਜ਼ਲ ਦਾ ਰੇਟ ਘਟਾਇਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ,
ਕੋਈ ਫਾਇਦਾ ਇਹਦਾ ਲੱਗਦਾ ਵਾ?
ਵੇਖੋ ਜੀ, ਫਾਇਦਾ ਇਹ ਸਰਕਾਰਾਂ ਦੇ ਹੁਣ ਇਲੈਕਸ਼ਨ ਹੈਗੀ ਆ ਤੇ ਪਹਿਲੋਂ ਵੀ ਜਿਹੜਾ ਨਾ ਅ, ਜੇ ਘਟਾਇਆ ਤੇ ਪਹਿਲੋਂ ਵਧਿਆ ਵੀ ਸੀਗਾ, ਤੇ ਇਹ ਤਾਂ ਇਸ ਤਰ੍ਹਾਂ ਹੁੰਦੀ ਨਹੀਂ।
ਹਾਂਜੀ,
ਮੈਂ ਗਰਾਊਂਡ ਲੈਵਲ ਤੇ ਇੱਕ ਪਾਰਟੀ ਨੂੰ ਛੱਡ ਕੇ ਗੱਲ ਕਰਨ ਲੱਗਾ, ਮੇਰਾ ਕੋਈ ਪਾਰਟੀ ਨਾਲ ਨਹੀਂ ਰਿਲੇਸ਼ਨ ਹੈਗਾ, ਇੱਕ ਆਮ ਇਨਸਾਨ ਹੈ, ਪਰ ਮੈਨੂੰ ਲੇਬਰ ਯੂਨੀਅਨ ਡਿਪਾਰਟਮੈਂਟ ਆਮ ਲੋਕਾਂ ਨੇ ਪ੍ਰਧਾਨ ਬਣਾਇਆ। ਤੇ ਇਹ ਹੈ ਕਿ ਸਭ ਨੂੰ ਮੇਨ ਥਿਊਰੀ ਸੋਚਣੀ ਚਾਹੀਦੀ ਗੌਰਮੈਂਟ ਨੂੰ ਵੀ ਕੋਈ ਆਪਣਾ ਰੁਜ਼ਗਾਰ ਦਿੱਤਾ ਜਾਵੇ। ਮੇਨ ਰੁਜ਼ਗਾਰ ਜ਼ਰੂਰੀ ਹੈ ਜੀ ਆਪਾਂ ਨੂੰ ਗਰਾਊਂਡ ਲੈਵਲ ਤੇ ਲੈ ਕੇ। ਹੁਣ ਮੇਰੇ ਨਾਲ ਲੇਬਰ ਡਿਪਾਰਟਮੈਂਟ ਦੇ ਰਾਜ ਮਿਸਤਰੀ ਮੁੰਡੇ ਆ ਤੇ ਆਪਣਾ ਲੇਬਰ ਵਾਲੇ ਬੰਦੇ ਆ ਜਿਹੜੇ ਉਹਨਾਂ ਨਾਲ ਕੰਮ ਕਰਦੇ ਆ, ਬਾਰਾਂ ਬਾਰਾਂ ਪੜ੍ਹੇ, ਚੌਦਾਂ ਚੌਦਾਂ ਪੜ੍ਹੇ ਜਿਹੜੇ ਆ ਉਹ ਸਾਡੇ ਨਾਲ ਮੈਂ ਕੰਮ ਕਰਨ ਡਿਆ। ਮੈਂ ਖੁਦ ਆਮ ਬਾਰਾਂ ਪੜ੍ਹਿਆ ਹੈਗਾ ਜੀ, ਠੀਕ ਹੈ ਜੀ। ਤੇ ਇਹ ਗੱਲ ਉਹੀ ਬੰਦਾ ਕਰ ਸਕਦਾ ਜਿਹਨੂੰ ਇਸ ਚੀਜ਼ ਦਾ ਪਤਾ ਹੋਵੇ। ਮੈਂ ਖੁਦ ਗੌਰਮੈਂਟ ਸਰ ਗੌਰਮੈਂਟ ਹੀ ਸਰਵਿਸ ਵੀ ਵੇਖੀ ਪੰਜਾਬ ਪੁਲਿਸ ਦੇ ਵਿੱਚ ਦੋ ਹਜ਼ਾਰ ਚੌਦਾਂ 'ਚ। ਉਸ ਟਾਈਮ ਗੱਲ ਬਹੁਤੀ ਲੰਬੀ ਹੋ ਜਾਣੀ ਹੈ ਜੀ ਤੁਹਾਡੇ ਕੋਲ।
ਨਹੀਂ, ਆਪਾਂ ਨਾ ਫਿਲਹਾਲ ਫਿਲਹਾਲ ਆਪਾਂ ਮੇਨ ਮਸਲਾ ਆਪਣਾ ਇਸੋ ਇਹੋ ਹੀ ਆ ਵੀ ਜਿਹੜਾ ਦੋ ਰੁਪਏ ਸਰਕਾਰ ਨੇ ਰੇਟ ਘਟਾਇਆ, ਇਹਨੂੰ ਕੀ ਵੇਖਦੇ ਜੇ? ਦੋ ਰੁਪਏ ਆ ਇਹ ਕਾਫੀ ਆ ਲੋਕਾਂ ਵਾਸਤੇ ਜਾਂ ਜਾਂ ਘੱਟ ਆ?
ਦੇਖੋ, ਦੋ ਰੁਪਈਏ ਰੇਟ ਦਾ ਕੋਈ ਜੇ ਹੁਣ ਮਜਬੂਰ ਆ ਬੰਦਾ, ਜੇ ਉਹਨੇ ਦੋ ਰੁਪਈਏ ਰੇਟ ਘੱਟ ਹੀ ਤੇ ਤਾਂ ਵੀ ਪਾਉਂਦੇ ਆ, ਜੇ ਹੁਣ ਵਧਾਤਾ ਤੇ ਤਾਂ ਵੀ ਮਜਬੂਰੀ ਖਾਤਰ ਪਾਉਣਾ ਹੀ ਪੈਣਾ।
ਠੀਕ ਆ।
ਤੇ ਦੋ ਰੁਪਈਆਂ ਨਾਲ ਫਰਕ ਪੈਂਦਾ। ਜੇ ਆਮ ਆਪਣਾ ਜ਼ਿਆਦਾ ਪਬਲਿਕ ਹੈ ਤੇ ਉਹਨਾਂ ਨੂੰ ਦੋ ਦੋ ਰੁਪਈਆਂ ਦੇ ਹਿਸਾਬ ਨਾਲ ਬਹੁਤ ਫਰਕ ਪੈ ਜਾਂਦਾ। ਇੱਕ ਇਕੱਲੇ ਬੰਦੇ ਨੂੰ ਦੋ ਰੁਪਈਆਂ ਦੇ ਨਾਲ ਕੋਈ ਜ਼ਿਆਦਾ ਨਹੀਂ ਫਰਕ ਪੈਂਦਾ। ਹੁਣ ਬੱਚੇ ਵੀ ਪੰਜ ਰੁਪਈਏ ਦਸ ਰੁਪਈਏ ਤੋਂ ਘੱਟ ਨਹੀਂ ਲੈਂਦੇ। ਇਸ ਕਰਕੇ ਮੇਨ ਸਾਨੂੰ ਰੁਜ਼ਗਾਰ ਦੀ ਜ਼ਰੂਰਤ ਹੈ ਜੀ, ਰੁਜ਼ਗਾਰ ਚਾਹੀਦਾ।
ਠੀਕ ਹੈ, ਧੰਨਵਾਦ ਜੀ।
ਮੇਰੇ ਕੋਲ ਭੈਣ ਜੀ ਵੀ ਖੜ੍ਹੇ ਆ। ਨਹੀਂ ਭੈਣ ਜੀ, ਤੁਸੀਂ ਦੱਸੋ, ਜਿੱਦਾਂ ਹੁਣ ਸਰ ਅੱਜ ਤੇ ਪੈਟਰੋਲ ਵੀ ਪੈਟਰੋਲ ਦਾ ਰੇਟ ਘਟਿਆ ਵਾ, ਕੁਛ ਦਿਨ ਪਹਿਲਾਂ ਗੈਸ ਦਾ ਰੇਟ ਵੀ ਸੌ ਰੁਪਈਆ ਘਟਿਆ ਸੀ, ਇਹਨੂੰ ਕਿੱਦਾਂ ਵੇਖਦੇ ਜੇ?
ਵੇਖਣਾ ਸਰ ਕੀ ਹੈ, ਵੋਟਾਂ ਦੇ ਲਾਲਚ ਨੇ ਆਏ ਆ ਬਸ, ਤੇ ਵੋਟਾਂ ਪੈ ਰਹੀਆਂ ਹੁਣ, ਉਹਨਾਂ ਦਾ ਕਰਕੇ ਇਹਨਾਂ ਨੇ ਘਟਾਤਾ ਵਾ। ਕੋਈ ਫਰਕ ਨਹੀਂ ਜ਼ਿਆਦਾ ਪੈਂਦਾ ਸਾਨੂੰ ਇਹਦੇ ਨਾਲ। ਆਪਾਂ ਨੂੰ ਮਹਿੰਗਾ ਹੀ ਹੋਏਗਾ ਤਾਂ ਵੀ ਆਪਾਂ ਰੋਟੀ ਤੇ ਕਮਾ ਕੇ ਖਾਣੀ ਪੈਣੀ ਤੇ ਰੋਟੀ ਬਣਾਉਣੀ ਪੈਣੀ ਆਪਾਂ ਨੂੰ। ਗੈਸ ਦਾ ਕੋਈ ਜ਼ਿਆਦਾ ਫਰਕ ਨਹੀਂ ਹੈਗਾ ਸਾਨੂੰ।
ਮਤਲਬ ਤੁਹਾਨੂੰ ਲੱਗਦਾ ਕਿ ਸੌ ਰੁਪਏ ਨਾਲ ਕੋਈ ਫਰਕ ਨਹੀਂ ਪਿਆ?
ਕੋਈ ਇੰਨਾ ਜ਼ਿਆਦਾ ਫਰਕ ਨਹੀਂ ਪਿਆ, ਫਰਕ ਹੈ ਵੀ ਆ ਬਟ ਜ਼ਿਆਦਾ ਨਹੀਂ ਕੁਛ।
ਮਤਲਬ ਤੁਹਾਡੇ ਹਿਸਾਬ ਨਾਲ ਕਿੰਨਾ ਘਟਣਾ ਚਾਹੀਦਾ ਸੀ ਜੇ ਘਟਦਾ ਤੇ?
ਕਰਨਾ ਚਲੋ ਸਾਰਾ ਜਿਵੇਂ ਆਪਣੀ ਜੇਬ ਦੇ ਹਿਸਾਬ ਨਾਲ ਹੀ ਆ, ਥੋੜ੍ਹੀ ਮਿਹਨਤ ਕਰਦੇ ਹਾਂ ਆਪਾਂ ਤੇ ਘੱਟ ਵੀ ਭ- ਭਰਾਇਆ ਜਾ ਸਕਦਾ, ਪੰਜ ਸੌ ਦੇ ਵਿੱਚ ਵੀ ਭਰ ਜਾ ਸਕਦਾ, ਕੁਛ ਜ਼ਿਆਦਾ ਨਹੀਂ, ਜਿੰਨੀ ਕੁ ਆਪਣਾ ਖਰਚਾ ਘਰ ਦਾ ਚੱਲਦਾ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਇੱਥੋਂ ਕੁ ਤੱਕ ਅਕੋਰਡਿੰਗ।
ਮੇਰੇ ਕੋਲ ਹੋਰ ਵੀ ਵੀਰ ਖੜ੍ਹੇ, ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਗੁਰਚਰਨ ਸਿੰਘ।
ਅੱਜ ਨਾ ਪੈਟਰੋਲ ਦਾ ਰੇਟ ਦੋ ਰੁਪਈਏ ਲੀਟਰ ਦਾ ਘਟਿਆ, ਕਿਸ ਤਰ੍ਹਾਂ ਲੱਗਾ ਤੁਹਾਨੂੰ, ਖੁਸ਼ੀ ਹੋਈ ਇਹਦੀ?
ਹਾਂਜੀ ਹਾਂਜੀ। ਨਹੀਂ, ਠੀਕ ਹੈ, ਖੁਸ਼ੀ ਹੈਗੀ।
ਇਹ ਦੋ ਰੁਪਏ ਨਾਲ ਤੁਸੀਂ ਸੰਤੁਸ਼ਟ ਜੇ ਵੀ ਦੋ ਰੁਪਈਏ ਬੜੇ ਬੜੇ ਹੁੰਦੇ ਆ?
ਆਹੋ ਮਹਾਰਾਜ, ਘਟੂਗਾ ਤਾਂ ਆਪੇ ਹੌਲੀ ਥੋੜ੍ਹਾ ਥੋੜ੍ਹਾ ਘਟੂ ਤਾਂ ਹੀ ਘਟਿਆ ਜਾਣਾ।
ਠੀਕ ਆ,
ਹਾਂਜੀ।
ਠੀਕ ਹੈ ਜੀ। ਮੈਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰੂੰਗਾ। ਕਰੋ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਜੀ ਕਵਲਜੀਤ ਸਿੰਘ ਜੀ।
ਅੱਜ ਭਾਈ ਸਰਕਾਰ ਨੇ ਦੋ ਰੁਪਈਏ ਲੀਟਰ ਪੈਟਰੋਲ ਦਾ ਰੇਟ ਘਟਾਇਆ, ਇਹਨੂੰ ਕਿੱਦਾਂ ਵੇਂਹਦੇ ਜੇ?
ਤੇ ਸਰ, ਜਿਹੜਾ ਪੈਟਰੋਲ ਘਟਾਇਆ, ਕੋਈ ਇਹਦਾ ਕੋਈ ਬੈਨੀਫਿਟ ਲੋਕਾਂ ਨੂੰ ਨਹੀਂ ਹੋਣਾ, ਕਿਉਂਕਿ ਪਹਿਲਾਂ ਹੀ ਅੱਜ ਤੋਂ ਕਿੰਨੇ ਸਾਲ ਪਹਿਲਾਂ ਮੋਦੀ ਸਰਕਾਰ ਆਈ ਹੈ, ਉਹਨਾਂ ਉਦੋਂ ਤੋਂ ਰੇਟ ਘਟਾਏ ਨਹੀਂ। ਦਿਨੋਂ ਦਿਨ ਪਹਿਲੀ ਤਰੀਕ ਤੋਂ ਜੋ ਐਲ ਪੀ ਜੀ ਦੀ ਜਿੱਦਾਂ ਗੈਸ ਵੱਧਦੀ ਸੀ, ਉੱਦਾਂ ਹੀ ਪੈਟਰੋਲਾਂ ਦੇ ਰੋਜ਼ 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 ਰੇਟ ਵੱਧਦੇ ਜਾ ਰਹੇ ਸੀ। ਲੋਕਾਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਕਿਤਨਾ ਤੇਲ ਪਵਾ ਕਿਤਨਾ ਨਹੀਂ। ਅੱਜ ਉਹਨਾਂ ਨੇ ਦੋ ਰੁਪਈਆ ਘਟਾਇਆ ਤਾਂ ਹਾਈਲਾਈਟ ਕਰਦਾ ਵੀ ਦੋ ਰੁਪਈਏ ਰੇਟ ਘਟਾਇਆ ਸੀ।
ਮਤਲਬ ਤੁਹਾਡੇ ਹਿਸਾਬ ਨਾਲ ਦੋ ਰੁਪਈਏ ਜਿਹੜੇ ਆ ਥੋੜ੍ਹੇ ਆ?
ਥੋੜ੍ਹੇ ਆ।
ਕਿੰਨੇ ਤੁਹਾਡੇ ਹਿਸਾਬ ਨਾਲ ਕਿੰਨੇ ਘਟਣੇ ਚਾਹੀਦੇ ਸੀ ਵੈਸੇ?
ਘੱਟੋ ਘੱਟ ਹੁਣ ਪੰਜ ਦਸ ਰੁਪਏ ਦਾ ਤਾਂ ਫਰਕ ਹੋਣਾ ਚਾਹੀਦਾ ਸੀ।
ਠੀਕ ਆ।
ਹਾਂਜੀ।
ਤੇ ਜੇ ਪਿੱਛੇ ਜੇ ਇਹਨਾਂ ਨੇ ਗੈਸ ਦਾ ਵੀ ਸੌ ਰੁਪਈਆ ਘਟਾਇਆ, ਉਹਨੂੰ ਕਿੱਦਾਂ ਵੇਂਹਦੇ ਜੇ?
ਉਹ ਆਪਣਾ ਨਹੀਂ, ਉਹ ਚਲੋ ਜੋ ਐਸ ਸੀ ਹੈ, ਜੋ ਦੂਜੇ ਪਿਛੜੇ ਸ਼੍ਰੇਣੀ ਉਹਨਾਂ ਵਾਸਤੇ, ਜੋ ਆਪਣਾ ਜਨਰਲ ਦੇ ਵਿੱਚ ਉਹਨਾਂ ਕੋਈ ਬੈਨੀਫਿਟ ਨਹੀਂ ਹੋਇਆ। ਉਹ ਪੂਰਾ ਹਜ਼ਾਰ ਰੁਪਏ ਦਾ ਸਿਲੰਡਰ ਆ ਰਿਹਾ ਨੌ ਸੌ ਸੱਠ ਰੁਪਏ ਦਾ ਹੀ।
ਨਹੀਂ, ਉਹ ਸੌ ਰੁਪਇਆ ਤਾਂ ਸਾਰਿਆਂ ਵਾਸਤੇ ਘਟਿਆ, ਉਹ ਕਿਸੇ ਇੱਕ ਵਰਗ ਵਾਸਤੇ ਨਹੀਂ।
ਨਹੀਂ ਨਹੀਂ ਘਟਿਆ, ਮੈਂ ਪੁੱਛਿਆ ਸੀ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਹੋਰ ਵੀ ਹੈਗੇ ਮੇਰੇ ਕੋਲ, ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂ ਹਾਂਜੀ ਭਾਜੀ, ਅੱਜ ਸਰਕਾਰ ਵੱਲੋਂ ਨਾ ਪੈਟਰੋਲ ਡੀਜ਼ਲ ਦਾ ਰੇਟ ਦੋ ਰੁਪਏ ਘਟਾਇਆ ਗਿਆ, ਇਹਨੂੰ ਕਿਸ ਤਰ੍ਹਾਂ ਵੇਂਹਦੇ ਜੇ ਤੁਸੀਂ?
ਇਹਨੂੰ ਮੈਂ ਪਬਲਿਸਿਟੀ ਸਟੰਟ ਹੀ ਕਹਿੰਦਾ। ਜਿੱਦਾਂ ਇਲੈਕਸ਼ਨ ਆ ਰਹੀ ਆ, ਲਾਸਟ ਟਾਈਮ ਵੀ ਇਹਨਾਂ ਨੇ ਘਟਾਏ ਸੀਗੇ, ਦੋ ਰੁਪਏ ਘਟਾ ਕੇ ਦਸ ਰੁਪਏ ਵਧਾ ਲਏ। ਇਹਦਾ ਕੋਈ ਮੈਨੂੰ ਬਹੁਤਾ ਫਾਇਦਾ ਤਾਂ ਨਹੀਂ ਲੱਗਦਾ। ਹੁਣ ਦੋ ਰੁਪਏ ਘਟੇ ਆ, ਕੱਲ੍ਹ ਨੂੰ ਇੱਕ ਸੌ ਦਸ ਰੁਪਏ ਹੋ ਗਿਆ, ਗੱਲ ਫਿਰ ਉੱਥੇ ਆ ਜਾਣੀ ਹੈ ਜੀ।
ਠੀਕ ਹੈ ਜੀ। ਤੇ ਇੱਦਾਂ ਹੀ ਇਹਨਾਂ ਨੇ ਪਿੱਛੇ ਜੇ ਸੌ ਰੁਪਇਆ ਗੈਸ ਦਾ ਵੀ ਘਟਾਇਆ ਸੀ, ਉਹਨੂੰ ਕਿੱਦਾਂ ਵੇਂਹਦੇ ਜੇ?
ਘਟਾਇਆ ਤਾਂ ਹੈਗਾ ਹੀ, ਫਿਰ ਉੱਥੇ ਆ ਗਿਆ। ਤੁਸੀਂ ਅੱਜ ਦਾ ਰੇਟ ਚੈੱਕ ਕਰ ਲਓ।
ਠੀਕ ਹੈ,
ਚੀਜ਼ਾਂ ਫਿਰ ਘਟਾ ਕੇ ਪਬਲਿਸਿਟੀ ਸਟੰਟ ਹੈ ਇੱਕ, ਵੋਟਾਂ ਲੈਣ ਦਾ ਚੱਕਰ ਆ ਮੇਰੇ ਖਿਆਲ ਨਾਲ ਸਾਰਾ, ਉਸੇ ਚੱਕਰ 'ਚ ਹੀ ਸਾਰਾ ਕੁਛ ਹੋ ਰਿਹਾ।
ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਆਪਣੀ ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਇਹਨਾਂ ਨੂੰ ਵੀ ਲੱਗਦਾ ਆਪਣੇ ਇਹਨਾਂ ਨੂੰ ਵੀ ਚਾਹੀਦਾ ਸੀ ਕੁਝ ਨਾ ਕੁਝ, ਕੋਈ ਟੈਕਸ ਟੁਕਸ ਵਗੈਰਾ ਘਟਾਉਂਦੇ।
ਬਿਲਕੁਲ ਹਿੱਸੇਦਾਰੀ ਤਾਂ ਚਾਹੀਦੀ ਆ, ਸਾਰੀਆਂ ਸਰਕਾਰਾਂ ਨੂੰ ਰਲ ਕੇ ਚੱਲਣਾ ਚਾਹੀਦਾ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਮੇਰੇ ਕੋਲ ਹੋਰ ਵੀ ਵੀਰ ਖੜ੍ਹੇ, ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਬੰਦ ਹੀ।
ਸਿੰਘ ਹੈ ਜੀ।
ਇਹ ਪੂਰਨ ਸਿੰਘ ਜੀ, ਅੱਜ ਨਾ ਸਰਕਾਰ ਵੱਲੋਂ ਨਾ ਦੋ ਰੁਪਈਏ ਪੈਟਰੋਲ ਔਰ ਡੀਜ਼ਲ ਦਾ ਰੇਟ ਘਟਾਇਆ ਗਿਆ, ਤੇ ਕਿਸ ਤਰ੍ਹਾਂ ਵੇਖਦੇ ਜੀ ਇਹਨੂੰ?
ਇਹ ਗੌਰਮੈਂਟ ਦਾ ਸਟੰਟ ਹੈ ਜੀ।
ਠੀਕ ਹੈ ਜੀ।
ਜਦ ਕੋਈ ਇਲੈਕਸ਼ਨ ਵਗੈਰਾ ਆਉਂਦੀ ਆ ਤਾਂ ਉਹਨਾਂ ਦਾ ਮੇਨ ਮੁੱਦਾ ਹੁੰਦਾ ਵੀ ਲੋਕਾਂ ਨੂੰ ਬੇਵਕੂਫ ਬਣਾ ਲਓ, ਸ਼ਦਾਈ ਬਣਾ ਲਓ, ਮੂਰਖ ਬਣਾ ਲਓ। ਕੁਛ ਟਾਈਮ ਲਈ ਘੱਟ ਕਰਕੇ ਅਤੇ ਬਾਅਦ ਵਿੱਚ ਉਹਦਾ ਤਿੰਨ ਗੁਣਾ ਚਾਰ ਗੁਣਾ ਰੇਟ ਹੋਰ ਵਧਾ ਦਿੰਦੇ ਨੇ।
ਠੀਕ ਹੈ,
ਦੁਨੀਆ ਦਾ ਜਿਹੜਾ ਅਸਲੀ ਚਿਹਰਾ ਉਹ ਗੌਰਮੈਂਟ ਨਹੀਂ ਜਾਣਦੀ ਅਤੇ ਗੌਰਮੈਂਟ ਦਾ ਚਿਹਰਾ ਉਹ ਲੋਕਾਂ ਨੂੰ ਮੂਰਖ ਬਣਾ ਕੇ ਆਪਣਾ ਕੰਮ ਕਰ ਲੈਂਦੇ ਨੇ।
ਠੀਕ ਹੈ ਜੀ।
ਹਾਂਜੀ, ਦੁਨੀਆ ਵਾਸਤੇ ਕੋਈ ਫੈਸਿਲਿਟੀ ਨਹੀਂ ਹੈਗੀ।
ਮਤਲਬ ਤੁਹਾਨੂੰ ਲੱਗਦਾ ਵੀ ਦੋ ਰੁਪਏ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ?
ਵੇਖੋ, ਸਾਨੂੰ ਸਾਨੂੰ ਕੀ ਫਰਕ ਪੈਣਾ? ਸਾਨੂੰ ਦੋ ਦੋ ਰੁਪਏ ਘਟਾ ਕੇ ਸਾਡੇ ਕੋਲ ਦਸ ਰੁਪਏ ਹੋਰ ਵੱਧ ਲੈਣੇ ਆ, ਪਲੱਸ ਦਸ,
ਠੀਕ ਹੈ, ਬਿਲਕੁਲ
ਤਾਂ ਫਿਰ ਸਾਨੂੰ ਕੀ ਫਾਇਦਾ? ਸਾਨੂੰ ਤਾਂ ਕੋਈ ਬੈਨੀਫਿਟ ਹੀ ਨਹੀਂ ਹੈਗਾ। ਆਮ ਦੁਨੀਆ ਵਾਸਤੇ ਕੋਈ ਬੈਨੀਫਿਟ ਨਹੀਂ ਹੈਗਾ ਸਰਕਾਰਾਂ ਵੱਲੋਂ।
ਠੀਕ ਹੈ ਜੀ,
ਸਰਕਾਰਾਂ ਲੁੱਟਦੀਆਂ ਨੇ। ਸਰਕਾਰਾਂ ਦਾ ਮੇਨ ਮੁੱਦਾ ਵੀ ਲੋਕਾਂ ਨੂੰ ਮੂਰਖ ਬਣਾ ਕੇ ਉਹਨਾਂ ਨੂੰ ਚੱਕਰ 'ਚ ਪਾਈ ਰੱਖਣਾ।
ਧੰਨਵਾਦ ਜੀ। ਹਮ, ਕਰ ਲਈਏ। ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ ਜੀ, ਅੱਜ ਸਰਕਾਰ ਵੱਲੋਂ ਨਾ ਪੈਟਰੋਲ ਤੇ ਡੀਜ਼ਲ ਦਾ ਦੋ ਰੁਪਏ ਲੀਟਰ ਰੇਟ ਘਟਾਇਆ ਗਿਆ, ਕਿਸ ਤਰ੍ਹਾਂ ਵੇਖਦੇ ਇਹਨੂੰ ਤੁਸੀਂ?
ਹਾਂਜੀ ਹਾਂਜੀ ਹਾਂਜੀ, ਵਧੀਆ ਜੀ। ਜਿਹੜਾ ਆਮ ਇਨਸਾਨ ਆ ਉਹਨੂੰ ਥੋੜ੍ਹਾ ਫਾਇਦਾ ਹੋ ਜਾਊਗਾ। ਜਿੱਦਾਂ ਕੋਈ ਮਜ਼ਦੂਰ ਦਿਹਾੜੀਦਾਰ ਆ, ਉਹ ਜਾਂਦਾ ਹੈ, ਤੇਲ ਪਾਉਂਦਾ ਹੈ, ਉਹਨੂੰ ਵੀ ਫਾਇਦਾ ਹੋਏਗਾ।
ਹਾਂਜੀ,
ਸਾਰੇ ਮਤਲਬ ਕਿ ਆਮ ਜਨਤਾ ਨੂੰ ਸਾਰਿਆਂ ਨੂੰ ਥੋੜ੍ਹਾ ਫਾਇਦਾ ਹੋ ਜਾਏਗਾ। ਠੀਕ।
ਮਤਲਬ ਤੁਸੀਂ ਸੰਤੁਸ਼ਟ ਜੇ ਇਹ ਤੋਂ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ। ਬਹੁਤ ਵਧੀਆ ਉਪਰਾਲਾ ਕੀਤਾ ਸਰਕਾਰ ਨੇ। ਇਸੇ ਤਰ੍ਹਾਂ ਹਰੇਕ ਬੰਦੇ ਨੂੰ ਥੋੜ੍ਹਾ ਥੋੜ੍ਹਾ ਮਤਲਬ ਕਿ ਗੌਰਮੈਂਟ ਨੂੰ ਚਾਹੀਦਾ ਹਰੇਕ ਚੀਜ਼ ਦੇ ਵਿੱਚ ਥੋੜ੍ਹਾ ਥੋੜ੍ਹਾ ਕਟੌਤੀ ਕਰੇ, ਜਿਹੜਾ ਆਮ ਇਨਸਾਨ ਨੂੰ ਜਿਹੜਾ ਜ਼ਿਆਦਾ ਬੋਝ ਨਾ ਪਵੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਤੇ ਹੋ ਗਿਆ ਕਿ ਸੈਂਟਰ ਸਰਕਾਰ ਦਾ ਉਪਰਾਲਾ, ਔਰ ਪੰਜਾਬ ਸਰਕਾਰ ਦਾ ਇਹਦੇ ਵਿੱਚ ਕੋਈ ਹੱਥ ਨਹੀਂ। ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਇਹਦੇ ਵਿੱਚ?
ਪ- ਸੈਂਟਰ ਸਰਕਾਰ ਵੱਲ ਵੇਖ ਕੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਕੁਝ ਨਾ ਕੁਝ ਉਹਨਾਂ ਵੱਲ ਵੇਖ ਕੇ ਆਪਣੇ ਪੰਜਾਬ ਵਾਸਤੇ ਕੁਝ ਨਾ ਕੁਝ ਉਹਨਾਂ ਨੂੰ ਵੀ ਕਰਨਾ ਚਾਹੀਦਾ। ਠੀਕ ਹੈ ਜੀ, ਹਾਂਜੀ।
ਧੰਨਵਾਦ ਜੀ।
Thank you.
ਸਾਡੇ ਕੋਲ ਇੱਥੇ ਪੈਟਰੋਲ ਪੰਪ ਵਾਲੇ ਵੀਰ ਵੀ ਹੈਗੇ ਆ। ਅ, ਹਾਂਜੀ ਵੀਰ ਜੀ, ਅੱਜ ਇਹ ਕਿੰਨਾ ਰੇਟ ਘਟਿਆ ਪੈਟਰੋਲ ਦਾ ਔਰ ਡੀਜ਼ਲ ਦਾ, ਕਿੰਨਾ ਕਿੰਨਾ ਘਟਿਆ?
ਇਹ ਦੋ ਦੋ ਰੁਪਏ ਘਟਿਆ ਜੇ ਤੇਲ ਦਾ ਰੇਟ, ਇਹ 'ਚ ਵੱਡੀ ਕੋਈ ਰਾਹਤ ਨਹੀਂ ਹੈਗੀ ਪਬਲਿਕ ਵਾਸਤੇ।
ਹਾਂਜੀ।
ਹਾਂਜੀ।
ਤੇ ਜਿੰਨਾ ਮਤਲਬ ਅੱਗੇ ਲੋਕੀ ਪਾਉਣ ਆਉਂਦੇ ਸੀ ਤੇਲ, ਅੱਜ ਵੀ ਉਹਨਾਂ ਹੀ ਪਾ ਰਹੇ ਜਾਂ ਕੋਈ ਅੱਗੇ ਨਾਲੋਂ ਕੋਈ ਵੱਧ ਘੱਟ ਹੋਇਆ?
ਨਹੀਂ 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 ਜੀ, ਵੈਸੇ ਸੇਮ ਹੀ ਉਹ ਚੀਜ਼ ਹੀ ਪਵਾਉਂਦੇ ਪਏ ਜੇ।
ਕਿੰਨਾ ਪੈਟਰੋਲ ਦਾ ਕਿੰਨਾ ਸੀ ਪਹਿਲਾਂ ਰੇਟ?
ਪ ਪੈਟਰੋਲ ਹੈਗਾ ਸੀ ਜੇ ਅਠਾਨਵੇਂ ਸੰਤਾਲੀ ਸੀ ਜੇ, ਛਿਆਨਵੇਂ ਉਣਾਹਠ ਹੋ ਗਿਆ ਜੀ।
ਅੱਛਾ ਜੀ, ਔਰ ਡੀਜ਼ਲ?
ਹਾਂਜੀ। ਡੀਜ਼ਲ ਹੈਗਾ ਸੀ ਜੇ ਅਠਾਸੀ ਕੁਛ ਹੈਗਾ ਸੀ ਜੇ, ਛਿਆਸੀ ਕੁਛ ਹੋ ਗਿਆ ਹੈਗਾ।
ਅੱਛਾ ਜੀ, ਮਤਲਬ ਲੋਕਾਂ ਨੂੰ ਕੋਈ ਏਡੀ ਵੱਡੀ ਰਾਹਤ ਨਹੀਂ ਮਿਲੀ ਹੈ ਨਾ?
ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ ਜੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਅਸੀਂ ਪੈਟਰੋਲ ਪੰਪ ਦੇ ਕ- ਕਰਿੰਦਿਆਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਦੱਸਿਆ ਕਿ ਅ, ਜਿਸ ਤਰ੍ਹਾਂ ਕਿ ਆਮ ਵਾਂਗ ਹੀ ਜਿੱਦਾਂ ਲੋਕ ਅੱਗੇ ਪੈਟਰੋਲ ਡੀਜ਼ਲ ਪਾਉਣ ਅੱਜ ਵੀ ਉਸੇ ਤਰ੍ਹਾਂ ਹੀ ਆ ਰਹੇ ਆ। ਕੋਈ ਦੋ ਰੁਪਏ ਨਾਲ ਕੋਈ ਇਹਨਾਂ ਨੂੰ ਵੱਡੀ ਰਾਹਤ ਨਹੀਂ ਮਹਿਸੂਸ ਹੋਈ। ਲੋਕਾਂ ਦਾ ਵੀ, ਵੱਖ-ਵੱਖ ਲੋਕਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਵੀ ਕਹਿਣਾ ਵਾ ਕਿ ਜੇ ਘਟਾਉਣੇ ਸੀ ਤਾਂ ਕੋਈ ਪੰਜ ਦਸ ਰੁਪਈਏ, ਵੀਹ ਰੁਪਈਏ ਘਟਾਉਂਦੇ, ਮਤਲਬ ਉਹਦੇ ਨਾਲ ਸਾਨੂੰ ਕੋਈ ਫਰਕ ਨਹੀਂ। ਕਿ ਅਸੀਂ ਜੇ ਸੌ ਰੁਪਇਆ ਖਰਚ ਸਕਦੇ ਹਾਂ ਤੇ ਸੌ ਦੋ ਰੁਪਏ ਹੋਰ ਵੀ ਵੱਧ ਖਰਚ ਸਕਦੇ ਹਾਂ, ਸਾਨੂੰ ਕੋਈ ਇੰਨੀ ਕੋਈ ਰਾਹਤ ਜਿਹੜੀ ਇੰਨੇ ਨਾਲ ਸੰਤੁਸ਼ਟੀ ਨਹੀਂ ਮਿਲੀ। ਜੇ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਬਾਰੇ ਲੋਕਾਂ ਨੇ ਕਿਹਾ ਕਿ ਜਾਂ ਜੇ ਸੈਂਟਰ ਸਰਕਾਰ ਨੇ ਜੇ ਰੇਟ ਘਟਾਇਆ ਥੋੜ੍ਹਾ ਬਹੁਤਾ ਤੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਸੀ ਆਪਣਾ ਬਣਦਾ ਯੋਗਦਾਨ ਪਾਉਂਦੀ ਔਰ ਥੋੜ੍ਹਾ ਬਹੁਤਾ ਕੋਈ ਵੈਟ ਵਗੈਰਾ ਜਾਂ ਕੋਈ ਟੈਕਸ ਵਗੈਰਾ ਘਟਾਉਂਦੀ, ਤਾਂ ਜੋ ਲੋਕਾਂ ਨੂੰ ਉਹਦੇ ਨਾਲ ਹੋਰ ਥੋੜ੍ਹੀ ਰਾਹਤ ਮਿਲਦੀ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, the summer news.